ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰੋ, ਸ਼ੇਅਰ ਕਰੋ, ਲਾਈਕ ਕਰੋ। ਲਾ।
ਕੌਣ ਹੈ ਬੱਬੂ? ਕੋਈ ਨਹੀਂ, ਵੀਡੀਓ ਬਣਾ ਰਹੇ ਲੈ ਬੜਾ। ਆਪਾਂ ਹੀ ਲੈ ਜੀ। ਲੋ ਜੀ, ਫੇਰ ਫੇਰ ਅਸੀਂ ਪਿੰਡ ਪਹੁੰਚ ਗਏ ਹਾਂ ਤੇ ਘਰੇ ਕੋਈ ਨਹੀਂ ਹੈਗਾ, ਸਾਰੇ ਗਏ ਹੋਏ ਨੇ ਤੇ ਲੋਕ ਲੱਗਿਆ ਹੋਇਆ ਘਰੇ ਤੇ ਅਸੀਂ ਚਾਬੀ ਲੈ ਕੇ ਹੀ ਆਏ ਹਾਂ। ਸਾਡੇ ਕੋਲ ਹੈਗੀ ਸੀ ਇੱਕ ਚਾਬੀ। ਤਾਂ ਕਰੋ ਪੁੱਤ ਕੈਮਰਾ।
ਆ ਨਾ ਹੁਣ ਦੇਖੋ ਏਸੀ ਦੀ ਆਵਾਜ਼ ਕਿਹੋ ਜਿਹੀ ਹੋ ਜੂਗੀ।
ਹਾਂ,
ਇਹ
ਘੱਟ ਹੋ ਗਈ ਆਵਾਜ਼। ਹਾਂ, ਵਧੀਆ ਕੀਤਾ। ਚਲੋ ਉਧਰ ਮੰਮਾ ਨੇ ਗੇਟ ਖੋਲਤਾ।
ਨਾ ਲਾਈਟ ਗਈ ਹੋਈ ਹੈ ਕਿ ਬਾਹਰਲੀ ਲਾਈਟ ਨਹੀਂ ਜਗਦੀ?
ਆ ਮੈਂ ਰੋਜ਼ ਹੀ ਪਿੰਡ 'ਚ ਆਹੀ ਕੁਝ ਹੁੰਦਾ ਨਾ, ਮੈਂ ਉੱਥੇ ਪੂਰੀ ਮਿੱਟੀ ਪੈ ਗਈ।
ਚਲੋ ਬੰਦ ਕਰ ਦੋ ਪੁੱਤ ਆਹ।
ਪਰ
ਆਦਤ ਪਈ ਬੋਲਣ ਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ ਜੀ। ਟਾਈਮ ਹੈ ਸਵੇਰ ਦੇ ਮਾਰਨਿੰਗ ਦਾ ਅੱਠ ਵਜੇ ਦਾ ਤੇ ਅਸੀਂ ਕੱਲ ਨਾਨਕਿਆਂ ਤੋਂ ਪਿੰਡ ਆ ਗਏ ਸੀ, ਰਾਤ ਨੂੰ ਪਿੰਡ ਆ ਗਏ ਸੀ ਅਸੀਂ। ਤੇ ਜਿਹੜਾ ਸਾਡਾ ਮੋਹਾਲੀ ਵਾਲਾ ਕੰਮ ਸੀ ਉਹ ਹਜੇ ਫਿਰ ਨਹੀਂ ਹੋਇਆ, ਅਸੀਂ ਫਿਰ ਜਾਣਾ ਇੱਕ ਹਫ਼ਤੇ ਬਾਅਦ। ਤੇ ਰਾਤ ਅਸੀਂ ਆਏ ਹਾਂ ਜੀ ਲੇਟ ਤੇ ਬੱਚੇ ਸਾਰੇ ਸੁੱਤੇ ਪਏ ਨੇ ਤੇ ਉਤਾਰਨ ਜਾਣਾ ਆਫਿਸ ਤੇ ਮੈਂ ਲੱਗੀ ਹਾਂ ਟਿਫਨ ਬਣਾਉਣ। ਤੇ ਰਾਤ ਦਾ ਮੀਂਹ ਪਿਆ, ਪਰ ਮੌਸਮ ਦੇਖ ਲਓ ਤੁਸੀਂ, ਗਰਮੀ ਉਵੇਂ ਹੀ ਹੈ, ਮੀਂਹ ਦਾ ਕੋਈ ਫਾਇਦਾ ਨਹੀਂ। ਤੇ ਆਪਣੀ ਪਾਰਟੀ ਅੱਧੀ ਉੱਠ ਚੁੱਕੀ ਹੈ ਤੇ ਅੱਧੀ ਉੱਠਣ ਵਾਲੀ। ਫਤਿਹ ਸੁੱਤਾ ਪਿਆ, ਦਮਨ ਸੁੱਤੀ ਹੈ ਨਾ,
ਹਾਂਜੀ, ਤੇ ਮਾਸੀ।
ਗਗਨ ਮਾਸੀ, ਗਗਨ ਤਾਂ ਸੁੱਤੀ ਹੋਈ ਹੈ ਕਿ ਵਿਚਾਰੀ ਦੀਆਂ ਛੁੱਟੀਆਂ ਨੇ, ਅਸੀਂ ਕਿਹਾ ਕਰ ਇੰਜੋਏ, ਜੋ ਛੁੱਟੀਆਂ ਖਤਮ ਹੋ ਗਈਆਂ ਫਿਰ ਤਾਂ ਸਵੇਰੇ ਉੱਠਣਾ ਹੀ ਹੈ ਸਕੂਲ ਵਾਸਤੇ।
ਅੱਜ ਅੱਜ ਨਾ ਅ, ਮੈਂ ਉਹ 'ਚ- ਉਹ 'ਚ ਨਹਾਊਂਗਾ ਕੱਦੂ ਚ।
ਹਾਂ, ਅੱਜ ਸੱਚ ਜੀਰੀ ਲੱਗਣੀ ਸਾਡੀ, ਅੱਜ ਕੱਦੂ ਹੋਣਾ ਤੇ ਅੱਜ ਪਰਨੀਤ ਕਹਿੰਦਾ ਮੈਂ ਅੱਜ ਕੱਦੂ 'ਚ ਹੀ ਨਹਾਉਣਾ।
ਹੂੰ।
ਫਤਿਹ ਵੀ ਜਾਊਗਾ ਨਾਲ।
ਹੂੰ।
ਫਤਿਹ ਨੇ ਦੇਖੀ ਪ- ਪਹਿਲਾਂ ਭੱਜਣਾ, ਕਹਿਣਾ ਮੈਂ ਜਾਣਾ, ਮੈਂ ਜਾਣਾ। ਬੁਰਾ ਹਾਲ ਹੈ, ਤੁਰਿਆ ਨਹੀਂ ਜਾਣਾ ਤੁਹਾਡੇ ਕੋਲ ਕੱਦੂ 'ਚ, ਤੁਰਿਆ ਨਹੀਂ ਜਾਂਦਾ ਹੁੰਦਾ ਕੱਦੂ 'ਚ।
ਕੋਈ ਨਾ।
ਤੇ ਬੜੀ ਚਾਹ ਜ਼ਿਆਦਾ ਗਰਮ ਨਾ ਕਰਾਂ।
ਹਾਂ, ਠੀਕ ਹੈ ਬਸ।
ਚਾਹ ਚੂਹ ਆਪਾਂ ਨੇ ਬਣਾਤੀ ਜੀ, ਕਿਉਂਕਿ ਮੈਂ ਸਵੇਰੇ ਉੱਠੀ ਹਾਂ ਜਲਦੀ। ਅੱਜ ਸਾਰਾ ਦਿਨ ਚਾਹ ਚਾਹ ਬਣਾ ਦਿਓ, ਚਾਹ ਇੰਨਿਆਂ ਦੀ ਬਣਾ ਦਿਓ, ਪੰਜ ਦੀ ਬਣਾ ਦਿਓ, ਦਸ ਦੀ ਬਣਾ ਦਿਓ, ਚੱਲ ਸਾਰਾ ਦਿਨ ਚਾਹ ਚੱਲਣੀ ਹੈ।
ਇਹ 'ਚ ਵੀ ਪਾ ਦੋ।
ਉੱਥੇ ਪਈਆਂ ਬਿਸਕੁਟ ਮੱਠੀਆਂ ਪਈਆਂ, ਠੀਕ ਹੈ।
ਹੂੰ ਹੂੰ।
ਹੂੰ। ਮੈਂ ਪਾਪਾ ਨੂੰ ਰੋਟੀ ਬਣਾ ਦਾਂ, ਠੀਕ ਹੈ ਪੁੱਤ। ਲਾਈਟ ਫੇਰ ਗਈ। ਇੱਧਰ ਦੇਖੋ, ਇੱਕ ਕਾਲਾ ਹੀ ਪਰਨਾ, ਕਾਲੀ ਟੀ-ਸ਼ਰਟ, ਕਾਲੀ ਸ਼ਾਰਟਸ ਪਾਈ ਨੀਤ ਨੇ, ਹੈ ਕਾਲੇ ਕੱਪੜੇ, ਕਾਲਾ ਵੇਸ, ਚੱਪਲਾਂ ਵੀ ਪਾ ਲਾ, ਉਹ ਅੰਦਰ ਪਈਆਂ, ਅੰਦਰ ਏਸੀ ਵਾਲੇ ਰੂਮ 'ਚ ਪਈਆਂ ਨੇ।
ਬਸ। ਚੱਪਲਾਂ ਹੀ ਪਾਉਣ ਲੱਗਾ ਖਾਲੀ। ਅੰਦਰ ਵੀ ਹੈ। ਬਸ ਪਾ ਲਓ।
ਨਹਾਇਆ ਹੈ ਨਹੀਂ, ਪਰਨਾ ਬਣ।
ਨਾ ਨਾ, ਕੋਈ ਨਾ, ਉਹ ਜੇ ਉਹ ਚ ਵੀ ਜੇ ਜਾਣਾ ਕੱਦੂ ਚ।
ਅੱਛਾ, ਕੱਦੂ ਚ ਜਾਣਾ, ਠੀਕ ਹੈ ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਪਿੰਡੋਂ ਜਾ ਰਿਹਾ ਆਫਿਸ।
ਪਤਾ ਕੱਲ ਵੀ ਦੱਸਿਆ ਸੀ।
ਕੱਲ੍ਹ ਵੀ ਦੱਸਿਆ ਸੀਗਾ।
ਹਾਂ।
ਸਾਡਾ ਤਾਂ ਜੀ ਇਹੀ ਕੰਮ ਹੈ, ਬਸ ਆਫਿਸ ਜਾਣਾ, ਆਫਿਸ ਤੋਂ ਘਰੇ ਆਉਣਾ, ਤੇ ਬਾਕੀ ਤੁਸੀਂ ਸਾਰੇ ਦਿਨ ਦੇ ਵਲੌਗ ਤੁਸੀਂ ਦੇਖੀ ਜਾਂਦੇ ਹੋ, ਜੋ ਕਿ ਤੁਹਾਨੂੰ ਸਾਰਾ ਕੁਝ ਬਣਾਈ ਜਾਂਦੀ ਹੈ।
ਹਾਂ, ਤੁਸੀਂ ਐਂ ਕਰੋ ਨਾ ਲਓ ਜੀ, ਇੱਧਰ ਬਣ ਰਿਹਾ ਰੋਟੀ ਪਾਣੀ। ਗਗਨ ਬਣਾ ਲਈ ਚੌਲ, ਅਮਨ ਬਣਾ ਲਈ ਦਾਲ, ਮੰਮੀ ਬਣਾ ਰਹੇ ਨੇ ਰੋਟੀਆਂ ਤੇ ਕੰਮ ਚੱਲ ਰਿਹਾ। ਤੇ ਇੱਧਰ ਆਪਾਂ ਕਰਦੇ ਪਏ ਆ ਸਫਾਈਆਂ। ਅੱਜ ਅਸੀਂ ਸਾਰੇ ਇਹਨਾਂ ਦੀ ਡਿਊਟੀ ਲਾ ਰੱਖੀ ਤਿੰਨਾਂ ਜਾਣਿਆਂ ਦੀ ਕਿ ਤੁਸੀਂ ਕਰੋ ਕੰਮ ਤੇ ਆਪਾਂ ਕਰਦੇ ਆ ਸਫਾਈਆਂ। ਤੁਸੀਂ ਆਪਣੀ ਡਿਊਟੀ ਪੂਰੀ ਕਰਤੀ?
ਨਾ, ਮੈਂ ਚੌਲ ਲਾਉਣ ਲੱਗੀ।
ਚੌਲ ਬਣਾਤੇ? ਚਲ, ਚੌਲ ਬਣ ਗਏ, ਦਾਲ ਵੀ ਬਣ ਗਈ, ਫੁਲਕੇ ਬਣ ਰਹੇ ਨੇ। ਤੇ ਇੱਧਰ ਆਪਣੀ ਉੱਧਰਲੀ ਸਫਾਈ ਹੋ ਗਈ, ਆਹ ਰੂਮ ਦੀ ਰਹਿ ਗਈ ਸਫਾਈ। ਇਹ ਰੂਮ ਦੀ ਸਫਾਈ ਹੁੰਦੀ ਨਹੀਂ ਕਦੇ। ਇਹ ਤਾਂ ਕੱਪੜੇ ਹੀ ਨੇ ਬਸ ਜਿਹੜੇ ਜਾਣੇ ਹੁੰਦੇ ਕੋਰੀਅਰ, ਉਹ ਪਏ ਨੇ ਇੱਧਰ, ਤੇ ਇਹ ਕਰਾਂਗੇ ਠਹਿਰ ਕੇ ਸਫਾਈ। ਬਾਕੀ ਸਿਰਫ ਆਪਣਾ ਰਹਿ- ਪੋਚੇ ਰਹਿ ਗਏ ਨੇ, ਰੋਟੀ ਖਾ ਕੇ ਫਿਰ ਪੋਚੇ ਲਾਉਂਦੇ ਆ। ਤੇ ਬੱਚੇ ਆਪਣੇ ਹਜੇ ਇੰਜੋਏ ਕਰ ਰਹੇ ਨੇ ਅੰਦਰ। ਚਾਹ ਨਹੀਂ, ਪਾਣੀ ਨਹੀਂ ਪੀਤਾ ਸਵੇਰੇ। ਲੀਚੀਆਂ ਹੈਂ?
ਪੀੜੀ ਪੀੜੀ।
ਅੱਛਾ, ਚਾਹ ਪੀ ਕੇ ਲੀਚੀਆਂ ਹੈ। ਚਲੋ ਜੀ, ਆਹ ਦੇਖੋ ਜੀ, ਉੱਠਦੇ ਸਾਰੀ ਲੀਚੀਆਂ ਖਾਣ ਲੱਗ ਪਿਆ ਫਤਿਹ।
ਮਾਸੀ, ਮਾਸੀ, ਚਾਹ ਲਿਆ ਕੇ ਦੇ। ਹੁਣ ਤੂੰ ਰੋਟੀ ਖਾ ਲਾ।
ਹੁਣ ਰੋਟੀ ਬਣ ਗਈ, ਹੁਣ ਤੂੰ ਬਾਰਾਂ ਵਜੇ ਚਾਹ ਮੰਗਣ ਡਈ ਹੈ।
ਮੈਂ ਰੋਟੀ ਖਾ ਕੇ ਮੈਂ ਚਾਹ ਬਣਾਵਾਂਗੀ, ਮੈਂ ਚਾਹ ਪੀ।
ਆਹ ਦੇਖੋ, ਕੁਛ ਬੰਦੇ ਨਾ ਛੁੱਟੀਆਂ ਦਾ ਛੁੱਟੀਆਂ ਦਾ ਬਹੁਤ ਫਾਇਦਾ ਲੈਂਦੇ ਹੋਏ ਹੁਣ ਉੱਠੇ ਨੇ, ਦੇਖ ਲਓ
ਅੰਮਾ, ਜਦੋਂ ਛਿਲਦੇ ਆ ਨਾ, ਉਦੋਂ ਹੀ ਦਾ ਰਸ ਆ ਜਾਂਦਾ ਵਿੱਚ।
ਫਤਿਹ, ਤੁਹਾਡੀਆਂ ਵੀ ਛੁੱਟੀਆਂ ਦਸ ਦਿਨ ਰਹਿ ਗਏ, ਹੁਣ ਤੇ ਹੋਮਵਰਕ ਕਰਨਾ ਪੈਣਾ, ਹੁਣ ਭੱਜ ਗਏ ਸਾਰਾ।
ਗਿਆਰਾਂ ਵਜੇ। ਹਾਂ, ਹੁਣ ਤਾਂ ਕਰਨਾ ਹੀ ਪੈਣਾ। ਇਹ ਚਾਦਰ ਚੱਕਣੀ ਹੈ?
ਆ ਚੱਕ ਕੇ ਨਾ ਗੱਦੇ ਸਾਈਡ ਤੇ ਲਾਣੇ, ਥਾਂ ਬਚ ਜੂਗੀ ਨਾਲ ਜ਼ਿਆਦਾ।
ਫਿਰ ਬਸ ਐਂ ਘੜੀਸ ਕੇ ਲੈ ਜਾਣੇ ਉੱਧਰ।
ਅੰਮਾ, ਜਦੋਂ ਇਹਦਾ ਛਿਲਕਾ ਤਾਰਦੇ ਨਾ, ਉਦੋਂ ਇਹਦਾ ਰਸ ਨਿਕਲ ਆਉਂਦਾ।
ਨਹੀਂ, ਇਕੱਠੇ ਕਰਕੇ।
ਅੱਛਾ, ਉੱਠ ਜਾਓ, ਮੰਮਾ ਨੇ ਚਾਦਰ ਵਿਛਾਣੀ ਹੈ, ਗੱਦਾ ਵਿਛਾਉਣਾ।
ਕੁਗਨੂ ਮੰਜੇ ਤੇ ਚੱਲ ਕੁਗਨੂ। ਕੁਗਨੂ ਚੱਲ।
ਚਿੱਲ ਪਾਰਟੀ ਚੱਲ ਰਹੀ ਹੈ। ਤੁਸੀਂ ਤਾਂ ਕਹਿੰਦੇ ਸੀ ਕੱਦੂ ਕਰਨ ਜਾਣਾ, ਤੁਸੀਂ ਤਾਂ ਇੱਥੇ ਹੀ ਲੱਗੇ ਪਏ ਹੋ।
ਕੱਦੂ ਹਾਲੇ ਤੱਕ ਲੱਗੇ ਵੀ ਨਹੀਂ ਹੈਗੇ।
ਕਰ ਤਾਂ ਦਿੱਤਾ ਕੱਦੂ ਲੀਚੀਆਂ ਦਾ।
ਉਹ ਕੱਦੂ ਨਹੀਂ
ਕਦੋਂ ਕੱਦੂ ਹੋਇਆ? ਹੋਇਆ ਹੀ ਨਹੀਂ ਪਿੱਛੇ।
ਲੀਚੀਆਂ ਦਾ
ਆ ਯਾਰ।
ਹੈਂ?
ਹਾਏ, ਕਹਿੰਦਾ ਲੱਲੇ ਲੱਗੀ ਨੇ, ਕਹਿੰਦਾ ਕੱਦੂ।
ਕੱਦੂ ਲੱਗੇ ਨਹੀਂ ਹੈਗੇ।
ਉਹ ਕੱਦੂ ਲੱਗੇ ਨਹੀਂ, ਕੱਦੂ ਕ- ਕਰਨਾ ਪਿੱਛੇ, ਉਹ ਕਰਨਾ ਆਪਾਂ ਨੇ।
ਅੱਛਾ, ਅਸੀਂ ਕੱਦੂ ਚ ਫਿਰੂੰਗਾ ਮੈਂ ਤਾਂ।
ਜੀਰੀ ਲਾਣੀ ਹੈ, ਹਾਂ।
ਅੱਛਾ, ਉਹ ਛੋਟੇ ਛੋਟੇ ਘਾਹ ਵਰਗੇ।
ਹੂੰ।
ਘਾਹ ਵਰਗੇ ਜੀਰੀ ਲਾਣੀ, ਜੀਰੀ ਘਾਹ ਵਰਗੇ ਤਾਂ ਲੱਗਦਾ ਕੁਛ। ਚਲ ਠੀਕ ਹੈ।
ਅੰਮਾ, ਸਬਜੀ।
ਸਬਜ਼ੀ ਅੱਜ ਬਣਾਈ ਦਾਲ ਨਾਲ ਚੌਲ, ਖਾਓ ਤੇ ਸੌਂ ਜਾਓ।
ਅਰੇ, ਮੇਰੇ ਵੀ ਖਰਾਬ ਹੀ ਨਿਕਲਦੀ ਆ।
ਹਾਏ, ਸਾਰੀਆਂ ਹੀ ਖਰਾਬ ਹੀ ਆ।
ਹੂੰ।
ਹੁਣ ਮੀਂਹ ਪੈਣ ਲੱਗ ਪੈਣਾ ਤੇ ਸੁੰਡੀਆਂ ਪੈ ਜਾਣੀਆਂ ਨੇ ਇਹਨਾਂ 'ਚ।
ਮੈਨੂੰ ਮੈਨੂੰ ਵਧੀਆ ਨਿਕਲਦੀਆਂ
ਬਸ ਲੀਚੀਆਂ ਤਾਂ ਥੋੜੇ ਦਿਨਾਂ ਦੀਆਂ ਮਹਿਮਾਨ ਹੁੰਦੀਆਂ ਨੇ।
ਮੈਨੂੰ ਖਰਾਬ ਨਿਕਲਦੀ ਆ। ਹਾਂ, ਥੋੜੇ ਚਿਰ ਦੀਆਂ ਮਹਿਮਾਨ ਹੁੰਦੀਆਂ ਇਹ।
ਆ ਦੇਖੋ ਕਿੰਨੀ ਸਾਫ਼ ਨਿਕਲ।
ਨਹੀਂ, ਉਹ ਵੀ ਗਗਨ ਬਾਹਲੀ ਮੋਟੀ ਜੀ ਹੋਵੇ ਨਾ, ਉਹ ਵਧੀਆ, ਨਿੱਕੀਆਂ ਨਿੱਕੀਆਂ ਤਾਂ ਖਾਧੀਆਂ ਵੀ ਨਹੀਂ ਜਾਂਦੀਆਂ।
ਹਾਏ ਹਾਏ ਹਾਏ, ਕਿੰਨੀ ਤਾਂ ਖਰਾਬ ਹੀ ਨਿਕਲੀ।
ਹਾਏ ਹਾਏ ਹਾਏ, ਦੇਖੋ ਹੱਥ ਬੜੇ ਚਿਪ ਚਿਪ ਕਰਦੇ ਨੇ।
ਚਲੋ ਜੀ, ਹੁਣ ਗਗਨ ਦੀ ਡਿਊਟੀ ਝਾੜੂ ਲਾਉਂਦੀ।
ਆਏ ਹਾਏ,
ਮੈਂ ਉਧਰੋਂ ਲਾਤਾ, ਗਗਨ ਇਧਰੋਂ।
ਦੇਖੋ ਸੁੰਡੀ ਬੱਚਿਓ, ਬੱਚੇ ਸੁੰਡੀ।
ਬੱਚੇ ਉੱਠੇ ਨਹੀਂ ਹਨ।
ਕਿੱਥੇ?
ਅਮਨ, ਤੂੰ ਲੈ ਕੇ ਤੂੰ ਲੈ ਕੇ ਆਈ ਹੈ
ਐਂਡ ਤੇ ਦੋ ਖਰਾਬ ਨਿਕਲ। ਅੱਜ ਲੈਂਦੀਆਂ, ਅਗਲੀ ਵਾਰ ਤੋਂ ਲਿਆਉਣੀਆਂ ਨਹੀਂ ਹੈਗੀਆਂ। ਐਂਡ ਤੇ ਦੋ ਖਰਾਬ ਨਿਕਲ ਗਈਆਂ, ਸਾਰੀਆਂ ਖਰਾਬ ਨਿਕਲ
ਸਾਰੀਆਂ ਲੀਚੀਆਂ ਤਾਂ ਚਾਹਤੇ।
ਮੈਂ ਕੁਝ ਨਹੀਂ ਖਾ ਪਾਇਆ ਤੇ ਸਾਰੇ ਖਾ ਗਏ।
ਗਈਆਂ।
ਹਾਏ, ਕਹਿੰਦਾ ਤੁਸੀਂ ਨਹੀਂ ਖਾ ਪਾਏ, ਅਸੀਂ ਤਾਂ ਫੇਰ ਸਾਰੀਆਂ ਖਾ ਗਏ ਆ।
ਕਹਿੰਦੀ ਐ ਨਹੀਂ ਪਤਾ ਇਹੀ ਹੋਣ ਤੇ ਨਹੀਂ। ਮੈਂ ਤਾਂ ਖਾਣੀ ਨਹੀਂ ਖਰਾਬ ਆ, ਮੈਂ ਕਿਹੜਾ ਖਾਣੀ।
ਨਹੀਂ ਤਾਂ ਹੱਥ ਮੰਮਾ ਦੇ ਮੂੰਹ ਨੂੰ ਲਾ ਦੇ, ਆਕੜ ਜਾਣਾ ਮੂੰਹ।
ਉੱਧਰ ਮੀਂਹ ਪੈ ਗਿਆ ਤੇ ਫੋਨ ਕਹਿੰਦਾ ਹੱਥ ਲਾਇਓ, ਚਿਪ ਚਿਪ ਕਰਦਾ ਫੋਨ।
ਗਗਨ ਆਂਦੀ ਫਤਿਹ ਨੂੰ, ਫਤਿਹ ਕਹਿੰਦਾ ਲੀਚੀਆਂ ਹੋਰ ਲਿਆ ਦੋ। ਗਗਨ, ਤੇਰੇ ਪਿਓ ਨੇ ਬਾਗ ਲਾਇਆ ਲੀਚੀਆਂ ਦਾ। ਅਮਨ ਨੂੰ ਕਹਿ ਫਤਿਹ,
ਪੁਰਤਗਾਲ ਚ ਨਾ ਲਾਇਆ ਹੋਵੇ।
ਪੁਰਤਗਾਲ ਚ ਬਾਗ ਲਾਇਆ ਹੋਣਾ ਹਨਾ?
ਤਾਂ ਹੀ ਤੇ ਆਉਣ ਨਹੀਂ ਦੇ ਲੀਚੀਆਂ ਖਰਾਬ ਨੇ ਬਸ।
ਹਨਾ? ਲੈ ਹਾਏ, ਦੇਖੀ ਆਹ ਉਹ ਤੇ ਹਾਰਟ ਬਣਿਆ ਹੋਇਆ ਮੈਂਗੋ ਦਾ। ਆਹ ਦੇਖੋ ਨੀਤ, ਫਤਿਹ ਤੁਸੀਂ ਖਾ ਲਓ ਹਾਰਟ ਹਾਰਟ।
ਪਾਪਾ, ਅੰਬ ਦਾ ਹਾਰਟ।
ਗਿਟਕਾਂ ਦੋ ਨੇ, ਦੋ ਗਿਟਕਾਂ ਨੇ। ਨਹੀਂ, ਇੱਕੋ ਹੀ ਗਿਟਕ ਹੈ।
ਨਹੀਂ ਨਹੀਂ, ਦੋ ਨੇ, ਦੋ ਨੇ।
ਹੈਂ? ਬਿਲਕੁਲ ਹਾਰਟ। ਅਮਨ ਮੰਮਨ ਦਿਖਾ ਕੇ ਆ।
ਸੋਹਣਾ।
ਨਾਲੇ ਕੋਈ ਹੋਰ ਲੈ ਕੇ ਆਈ ਧੋ ਕੇ, ਜੁੜਵਾ ਨਾ ਲੈ ਕੇ ਆਈ।
ਉਹ ਸੀ ਪ੍ਰਨੀਤ ਉਰੀ ਪਾਣੀ ਲਾਇਆ ਪਾਪਾ ਨੇ, ਨਾਲ ਧੁੱਪੇ ਹੀ ਖੜੇ ਨੇ ਦੋਨੇ ਜਾਣੇ।
ਇਹਦੇ ਬਾਅਦ ਤੁਸੀਂ
ਉਹ ਅਸੀਂ
ਸੌਫਟਵੇਅਰ ਡਾਊਨਲੋਡ ਕਰਨਾ ਪੈਂਦਾ ਹੈ।
ਧੁੱਪੇ ਪਾਣੀ ਰੱਖਤਾ, ਪਾਣੀ ਦੇ ਵਿੱਚ ਰੱਖ ਦੇ ਕੈਨੀ। ਰੋਟੀ ਪਾਣੀ ਖਾ ਕੇ ਜੀ ਅਸੀਂ ਕੱਪੜੇ ਕੁੱਪੜੇ ਧੋ ਲਏ ਨੇ ਤੇ ਕੱਲ ਦਾ ਮੌਸਮ ਥੋੜ੍ਹਾ ਜਿਹਾ ਠੰਡਾ ਏ ਰਾਤ ਦਾ। ਸਵੇਰੇ ਚਾਰ ਵਜੇ ਮੀਂਹ ਸ਼ੁਰੂ ਹੋਇਆ ਸੀ, ਪਰ ਸਾਡੇ ਇੰਨਾ ਨਹੀਂ ਪਿਆ, ਬਾਕੀ ਜਗ੍ਹਾ ਤੇ ਤਾਂ ਕਾਫੀ ਪੈ ਗਿਆ, ਪਰ ਇੰਨਾ ਕਿ ਥੋੜ੍ਹਾ ਜਿਹਾ ਡਾਊਨ ਹੋ ਗਿਆ ਮੌਸਮ। ਉੱਤੇ ਪਾ ਦੇ ਜਰਾਬਾਂ ਜੀਆਂ, ਉੱਤੇ ਤਾਰ ਤੋਂ ਡਿੱਗ ਜਾਣੀਆਂ ਨੇ। ਤੂੰ ਗੱਡੀ ਜਾਣਾ ਖੇਤਾਂ 'ਚ? ਨਿਆਣੇ ਤਿਆਰੀ ਕਰੀ ਬੈਠੇ ਫੁੱਲ ਕਿ ਬਸ ਫਟਾਫਟ ਕੱਦੂ ਹੋਏ ਤੇ ਅਸੀਂ ਕੱਦੂ 'ਚ ਵੜੀਏ। ਹੈ ਉਹਦਾ ਕੰਮ ਦੇ ਲੈ ਕਰਦੇ ਕਰਦੇ ਸਟਾਰਟ ਲੈ ਕੇ ਜਾਣੀ ਅਸੀਂ। ਹੁਣ ਜਾਣਾ ਅਸੀਂ ਵਾਪਸ ਸੰਗਰੂਰ। ਕੱਪੜੇ ਦੇਖੋ ਧੁੱਪ ਨਾਲ ਇੱਧਰ ਪਾਏਂਗਾ ਕਿ ਨਾ? ਟੀ ਸ਼ਰਟ ਇੱਥੇ ਕਾਹਤੋਂ ਪਾਈ? ਉੱਤੇ ਛੱਡ ਦੇ, ਉੱਤੇ ਛੱਡ ਦੇ। ਬਾਹਰ ਨਿਕਲ ਗਰਮੀ ਚੋਂ ਨੀਤ, ਬਾਹਰ ਆ ਗੱਡੀ ਚੋਂ, ਗਰਮੀ ਚੋਂ ਆ ਜਾ। ਕੋਈ ਜੂੜੀ ਦੇ ਮਾਸਾ ਕੁ ਜਿੰਨੀ ਜੂੜੀ ਰਹਿ ਗਈ ਮੇਰੀ, ਮਾਸਾ ਕੁ ਜਿੰਨੀ ਰਹਿ ਗਈ। ਪਰਨੀਤ ਆ ਜਾ ਅੰਦਰ, ਚਾਹ ਲੈ ਜਾ ਪਾਪਾ ਦੇ ਪਿੱਛੇ। ਮੱਕੀਆਂ ਹੁੰਦੀਆਂ ਅੰਦਰ ਆ। ਕਾਲਾ ਪਰਨਾ ਕਾਲਾ ਤੇ ਖੱਟਾ ਖੱਟਾ ਗੱਲ ਪਾ ਰੱਖਿਆ।
ਆ ਚਾਹ ਪੀਣੀ ਹਾਂ ਤੇ ਬਾਲਟੀ ਚ ਪਾ ਦੇ
ਆਈਫੋਨ
ਕੀ
ਆਈਫੋਨ ਦਵਾਓ ਸੋਨੂੰ ਮੰਮਾ ਮੈਨੂੰ ਆਈਫੋਨ।
ਦਵਾਨੀ ਮੈਂ ਚੱਲੀ ਬਾਜ਼ਾਰ, ਤੈਨੂੰ ਆਈਫੋਨ ਲੈ ਕੇ ਦੇਣੀ ਆ, ਠੀਕ ਹੈ?
ਪ੍ਰੀਤ ਐਕਲੋ ਇਲੈਕਟ੍ਰੋਨਿਕਸ ਰੋਪੜ।
ਇਲੈਕਟ੍ਰੋਨਿਕ ਚਾਹ ਆ ਜੱਗ ਚ ਮੁੰਨੀ ਮਿਕਸੀ ਵਾਲੇ ਚ
ਆ ਨਹੀਂ, ਆਪਣੇ ਜੋ ਕੁਲਿੰਦਰ ਨੂੰ ਬਾਲਟੀ ਚ ਪਾ ਦੇ ਇੱਥੇ।
ਕੁਲਿੰਦਰ ਨੂੰ ਤਾਂ ਬਾਲਟੀ ਭੇਜ ਦੇਣੀ ਆ, ਆਪਣੀ ਕਾਹਦੇ ਚ ਪਾਵਾਂ?
ਆਪਣੀ ਜੱਗ ਕਿੱਥੇ? ਜੱਗ ਉੱਧਰ ਪਿਆ ਹੈ।
ਆ ਜਾ ਉੱਬਲ ਗਈ ਸਾਰੀ ਗੈਸ ਮੈਂ ਪੌਣੀ ਤਮੂ ਲਾਈਟ ਲਾ ਰਸੋਈ ਦੀ।
ਕੋਈ ਗੱਲ ਨਹੀਂ, ਕਰਦੇ ਹਾਂ।
ਪੌਣੀ ਮਾਂਜੀ ਆ ਵਿੱਚ? ਆ ਦੇ ਮੈਨੂੰ ਮਾਂਜ ਕੇ ਪੌਣੀ।
ਹੋਰ ਪਾਉਣੀ ਆ ਜਿਹੜੀ।
ਆਹ ਦੇ ਕੁੱਕਰ 'ਚ ਪਈ ਇੱਕ ਹੋਰ ਕਿੱਥੇ ਨੇ? ਦੋਨੇ ਹੀ ਉੱਤੇ ਨੇ, ਦੇਖ ਦੋਨੇ ਹੀ ਖੜੀਆਂ ਨੇ। ਉਹ ਭਾਂਡੇ ਤਾਂ ਅੰਦਰ ਪਏ ਨੇ।
ਨਹੀਂ, ਹੁਣ ਬਾਅਦ ਚ ਵੇਖਾਂਗੇ, ਮੈਂ ਚਾਹ ਪੀ ਲਈ ਪਹਿਲਾਂ।
ਬਾਅਦ ਚ ਵੇਖਾਂਗੇ।
ਅੜੀ ਆਹ ਬੜਾ ਪੰਗਾ ਇਹਦਾ ਪੌਣੀਆਂ ਦਾ।
ਕੋਈ ਨੀ ਰੱਖ। ਹਾਂ, ਖਰਾਬ ਹੋ ਜਾਂਦੀਆਂ ਨੇ।
ਆਹ ਸਬਜ਼ੀ ਕੱਢ ਲਾਂਗੇ ਨਾ, ਸਬਜ਼ੀ ਚੰਗੀ ਭਲੀ ਆ। ਆ ਸੋਹਣੀ ਸਬਜ਼ੀ ਆ ਵੇਖੋ ਵੀ ਪਤਾ ਹੀ ਕਾਲੀਆਂ ਹੋਰ ਛੋਟੀ ਆਹ ਛੋਟੇ ਕੋਲੇ ਚ ਹੀ ਆ ਜਾਣੀਆਂ ਦਾ।
ਗਗਨ, ਦਾਲ ਕੱਢ ਦੇ ਆ ਕੜਾਈ 'ਚ, ਵੱਡੀ ਕੜਾਈ ਸਿੱਟ ਸਿੰਕ 'ਚ। ਹਾਂ, ਕੱਢ ਦੇ ਕੱਢ ਦੇ, ਨਿਬੜੇ ਕੰਮ ਪਰੇ।
ਪਰ ਫਿਰ ਵੀ ਤਾਂ ਨਹੀਂ ਆਉਣੀ ਹੈਗੀ ਆਹ।
ਆ ਦੇ ਆ ਉਹ ਛੋਟਾ ਕੌਲਾ ਚਾਹੀਦਾ ਨਾ।
ਆਹ ਵੱਡੇ ਕੋਲੇ ਚੋਂ ਕਿਸੇ ਨੇ ਪਾਣੀ ਕੱਢਿਆ ਤੇ ਖਾਲੀ ਚ ਮੂੰਹ ਮਾਰਿਆ ਪਿਆ ਈ।
ਹਾਂ, ਪਾਣੀ ਪੀ ਲੈਂਦੇ ਨੇ, ਭਰਨ ਦਾ ਪਤਾ ਨਹੀਂ ਹੈਗਾ। ਮੈਨੂੰ ਪੌਣੀ ਦੇ ਦੇ, ਮੈਂ ਤੈਨੂੰ ਪੌਣੀ ਮੰਗੀ।
ਕੱਢ ਦੇ ਮੈਂ
ਬਾਅਦ ਚ ਸਫਾਈ ਕਰੀ, ਹੁਣ ਚਾਹ ਭੇਜਣੀ ਕੁਲਵਿੰਦਰ ਦੀ ਮੈਂ। ਹਜੇ ਲੱਕੜ ਲਾਉਣਾ, ਕਹਿੰਦਾ ਹਜੇ ਕਿਹੜਾ ਫੇਰ ਫੜੀ ਚਾਹ, ਕਹਿੰਦਾ ਬਹਿ ਕੇ ਪੀਵਾਂਗਾ ਚਾਹ।
ਦੀਦੀ, ਤੁਹਾਡੇ ਵਾਲੀ ਵੀਡੀਓ ਚ ਕੱਲ ਪਤਾ ਨੀ ਪਰਸੋਂ ਕਿਹੜਾ ਕਹਿ ਰਿਹਾ, ਗਗਨ ਅਮਨ ਤੇ ਲੱਗਣ ਲੱਗ ਗਈ ਹੈ।
ਹੂੰ
ਲੋਕਾਂ ਦੀ ਸੋਚ ਤੋਂ ਮੈਂ ਤੇ ਹੈਰਾਨ ਆ।
ਲੈ ਦੱਸ, ਇਹ ਜਿਹੜੇ ਆਪ ਐ ਜੱਜ ਕਰਦੇ ਉਹਨਾਂ ਨੂੰ ਪਤਾ ਹੁੰਦਾ ਲੱਗਣ ਲਾਉਣ ਵਾਲਾ।
ਮੈਂ ਤੇ ਹੱਦ ਹੀ ਹੋ ਗਈ।
ਸਾਨੂੰ ਤੇ ਨਹੀਂ ਪਤਾ ਲੱਗਣਾ ਕੀ ਹੁੰਦਾ ਤੇ ਲੱਗਣਾ ਕਿਹਦੇ ਤੇ ਆ, ਮੈਨੂੰ ਐ ਦੱਸ ਕਿ ਕਾਹਤੋਂ ਲੱਗਣਾ।
ਸੋਚ ਘਟੀ ਆ, ਸੋਚ ਜਿਹੜੀ ਲੋਕਾਂ ਦੀ, ਤਾਂ ਕਰਕੇ ਇਹਨੂੰ ਦੱਸ ਸਕਦੇ ਲੋਕ ਬਾਈ।
ਹੱਦ ਹੋਈ ਪਈ ਜਮਾਂ ਹੀ। ਨਹੀਂ ਤੇ ਕੋ ਤੂੰ ਕਿਹਾ ਕੁਛ?
ਲੱਗਣ ਲੱਗ ਪਈ, ਦੱਸ ਕੀ ਗੱਲ ਹੋਈ ਕਿ ਮੈਂ ਉਹਨਾਂ ਨੂੰ ਲਿਖ ਕੇ ਭੇਜਿਆ, ਮੈਂ ਕਿਹਾ ਕੀ ਮਤਲਬ ਤੁਹਾਡਾ, ਮੈਂ ਕਿਹਾ ਕਹਿਣ ਦਾ ਜੀ।
ਹਾਂ,
ਫਿਰ ਉਹੀ ਗੱਲ, ਮੈਸੇਜ ਕਰਨ ਦਾ ਪਤਾ, ਬਾਅਦ ਚ ਰਿਪਲਾਈ ਕਰਨ ਦਾ ਪਤਾ ਨਹੀਂ ਲੋਕਾਂ ਨੂੰ।
ਹਾਂ, ਰਿਪਲਾਈ ਕਰਨਾ ਕਿਆ ਫਿਰ ਵੀ ਚਾਰ ਦੇਣਾ, ਰਿਪਲਾਈ ਨਹੀਂ ਦੇਣਾ ਪਹਿਲਾਂ।
ਪਰ ਨਹੀਂ ਤੂੰ ਤਾਂ ਨਹੀਂ ਪੀਣੀ ਪਾਪਾ ਨਾਲ ਚਾਹ?
ਨਾ ਨਾ।
ਲੈ ਫੜ, ਲੈ ਜਾ ਪਾਪਾ ਚਾਹ।
ਜੇ ਮੌਸਮ ਜਿਹਾ ਠੀਕ ਕਰੇ ਫਿਰ।
ਦੀਦੀ, ਆਪਣੇ ਵਾਸਤੇ ਗਲਾਸ ਨਾ ਲਿਆਇਓ, ਅੰਦਰ ਪਏ ਨੇ।
ਮੈਨੂੰ ਜੱਗ ਨਹੀਂ ਲੱਭਿਆ ਗਗਨ ਆਪਣੀ ਚਾਹ।
ਜੱਗ ਰੱਖ ਪਿਆ ਫਰਿੱਜ 'ਚ।
ਆ ਦੇਖੀ, ਇੰਨੀ ਚਾਹ ਬੜੀ ਨਾ ਕੁਲਵਿੰਦਰ ਨੂੰ।
ਬਸ ਬਹੁਤੀ ਵੀ ਨਾ ਪਾਈ, ਜਿੰਨੀ ਪਾਏਗੀ ਉਨੀ ਪੀ ਲੈਣੀ ਹੈ।
ਬਸ ਆ ਲੈ ਜਾ, ਗਲਾਸ ਵੀ ਲੈ ਜੀ ਨਾਲ ਹੀ। ਇਹ ਨਾ ਫੜ, ਬਾਲਟੀ ਚ ਲੈ ਜੀ।
ਬਾਲਟੀ ਚ ਆਈ ਗਰਮੀ।
ਆ ਬਾਲਟੀ ਭਰ ਕੇ ਚਾਹ ਦੀ ਭੇਜਣ ਲੱਗਿਆ ਸੀ।
ਇੰਨੀ ਤਾਂ ਨਹੀਂ ਹੈ, ਨਹੀਂ ਘਰ ਦੀ ਹੈ ਥੋੜੀ।
ਨਹੀਂ ਮੈਂ ਚਾਹ ਲਿਆਵਾਂ ਕੱਚ ਪੁਣ ਕੇ।
ਆਈਫੋਨ ਲੈ ਜਾ ਪੁੱਤ।
ਯਾਰ, ਮੈਂ ਕੀ ਕੀ ਫੜੂੰਗਾ?
ਭਾਜੀ ਕੱਲੇ ਤੇ ਭੇਜਣੀ ਹੈ ਚਾਹ ਤੇ ਗਲਾਸ ਚ ਪਾ ਕੇ ਭੇਜ ਦੋ ਤੇ ਤੁਸੀਂ ਇੱਥੇ
ਹਾਂ,
ਗਲਾਸ ਆਹੋ, ਨਹੀਂ ਨਹੀਂ।
ਉਹ ਤੂੰ ਫੜ ਕੇ ਕਿਵੇਂ ਲੈ ਕੇ ਜਾਊਗਾ ਮੁੰਡਾ?
ਆਹ ਕੌਲੇ ਚ ਹੁਣ ਲਿਆ ਦੋ।
ਤੇ ਡੱਬਰੂ ਦਾ ਨਾ ਡੱਬਰੂ ਦਾ ਦੌਰ ਹੋਏਗਾ, ਟੈਪ ਪਰ ਹੋ ਗਏ ਐਵੇਂ।
ਮਿੰਟ ਸਾਂਭ ਦੇ ਸਾਰਾ ਕੁਛ, ਸਾਰਾ ਕੁਝ ਸਾਂਭ ਦੇ ਜਿਹੜਾ ਕੋਈ ਸਾਂਭਣ ਵਾਲਾ। ਅਸੀਂ ਜਾਣਾ ਪਰ ਮੈਂ ਡਬਲ ਮਾਈਂਡਡ ਹੋਈ ਪਈ ਹਾਂ, ਜਾਵਾਂ ਕਿ ਨਾ ਜਾਵਾਂ।
ਮੈਂ ਤਾਂ ਕਹਿ ਰਹੀ ਵੀ ਨਾ ਜਾ, ਤੁਸੀਂ ਵੀ ਪਤਾ ਨੀ ਢੀਠ ਮੰਨਦੇ ਹੀ ਨਹੀਂ। ਦੋ ਦਿਨ ਭਾਜੀ ਰੋਟੀ ਖਾ ਲੂਗਾ, ਕਿੱਡੀ ਕੁ ਗੱਲ ਹੈ।
ਮੈਨੂੰ ਐ ਅੜੇ ਉੱਥੇ ਘਰ ਦਾ ਹਾਲ ਦੇਖਿਆ, ਬੰਦ ਕਰਕੇ ਗੰਦ ਪਿਆ ਹੋਇਆ ਇੰਨਾ।
ਕੁਛ ਨਹੀਂ ਹੁੰਦਾ ਹੈਗਾ ਘਰ ਦਾ ਹਾਲ।
ਗਲਾਸ ਹੈਗੇ ਨੇ ਨਾ ਉੱਥੇ?
ਹੂੰ।
ਉੱਥੇ ਨਾ ਘਰ ਬੰਦ ਹੋਣ ਕਰਕੇ ਇੰਨੀ ਗਰਮੀ ਹੋ ਗਈ, ਕੱਲ ਅਸੀਂ ਆਈਆਂ ਸਾਰਾ ਦਿਨ ਸਾਡਾ ਰੂਮ ਠੰਡਾ ਨਹੀਂ ਹੋਇਆ। ਗਗਨ, ਦਰਵਾਜ਼ਾ ਲਾਇਆ, ਮੱਖੀਆਂ ਹੁੰਦੀਆਂ ਨੇ।
ਭਾਜੀ ਨੇ ਜਾਣਾ, ਖੁੱਲ ਹੀ ਜਾਣਾ।
ਭਾਜੀ ਨੇ ਤਾਂ ਆਫਿਸ ਜਾਣਾ।
ਦੇਖ ਕੇ ਅੱਗੇ ਚਾਹ ਹੈ ਮੇਰੇ ਹੱਥ 'ਚ।
ਚਾਹ।
ਐ ਕਰ।
ਤੇ ਲਾਓ ਮਾੜਾ ਜਿਹਾ ਏਸੀ ਲਾਓ, ਚਾਹ ਪੀਏ। ਚਾਹ ਛੇਤੀ ਠੰਡੀ ਹੋ ਜਾਣੀ।
ਉਹ ਪਾਈ ਵੀ ਵੇਖ ਕਿਹੜੇ ਭਾਂਡੇ 'ਚ ਈ।
ਤੇ ਭਾਂਡਾ ਹੈ ਹੀ ਨਹੀਂ।
ਦਾਬੜੇ 'ਚ ਪਾ ਲਿਆਉਂਦੀ ਤੇ ਵਿੱਚੇ ਪੀ ਲੈਣੀ ਮੱਝਾਂ ਵਾਂਗੂ। ਕੀ?
ਦਾਬੜੇ ਚ ਪਾ ਲਿਆਉਣੀ ਚਾਹ।
ਪੈਲੀ ਤਾਂ ਭਰ ਗਈ ਪਾਣੀ ਦੀ।
ਚੱਲ ਹਜੇ ਕੱਦੂ ਹਜੇ ਕੱਦੂ ਹੋਣਾ ਤੇ ਵਿੱਚ ਰੱਜ ਜਾਣਾ ਦੇਖੀ।
ਦੁਪਹਿਰ ਟਾਈਮ ਕੱਦੂ ਕਰਨਗੇ ਮੁੰਡੇ ਵਿਚਾਰੇ, ਧੁੱਪੇ ਮਰਨਗੇ ਆਪਣੇ, ਇੰਨੀ ਗਰਮੀ। ਤਾਂ ਪਾਣੀ ਚਾਹ ਠੰਡੀ ਹੋ ਜਾਣੀ, ਛੇਤੀ ਪਾ। ਰੋਟੀ ਖਾ ਕੇ ਤਾਂ ਸੁਸਤੀ ਪੈ ਜਾਂਦੀ।
ਅਸੀਂ ਤਾਂ ਮੋਹ ਗਲਾਸੀ ਲੈ ਤੂੰ ਵੀ ਲੈਣੀ ਹੋਣੀ ਚਾਹ।
ਤੂੰ ਵੀ ਪੀਣੀ ਦਮੂ?
ਦੇ ਦੋ ਯਾਰ, ਤੁਸੀਂ ਇਹ ਪੀ ਲਓ। ਆ ਪਤਾ ਨਹੀਂ ਕਾਹਦੀ ਕਿਹਦੀ ਗਲਾਸੀ ਹੈ, ਆਪਣੀ ਗਲਾਸੀਆਂ 'ਚ ਦੇ ਦਿਓ।
ਚੱਲ ਰਹਿਣ ਦੇ, ਉਹ ਸੁੱਚੀਆਂ ਨੇ।
ਆ ਪਈ ਆ ਸੱਚ।
ਪਾਪਾ ਨੇ ਨਹੀਂ ਪੀਣੀ?
ਆਪਾਂ ਚਾਹ ਦਾ ਘੱਟ ਸ਼ੌਕੀਨ।
ਰੱਬਾ ਪਾਣਾ ਸੀ ਤੇ ਮੀਂਹ ਖੁੱਲ ਕੇ ਪਾ ਦਿੰਦਾ, ਜ਼ਿਆਦਾ ਠੰਡਾ ਕਰ ਦਿੰਦਾ, ਜਾਂ ਤਾਂ ਏਸੀ ਵੀ ਬੰਦ ਹੋ ਜਾਂਦੇ, ਫਿਰ ਪੱਖੇ ਪੱਖੇ ਰਹਿ ਜਾਂਦੇ ਕਿ ਨਹੀਂ? ਦੋ ਦਿਨ ਏਸੀਆਂ ਨੂੰ ਸ਼ਾਂਤੀ ਹੋ ਜਾਂਦੀ।
ਰੱਬਾ ਪਾਣਾ ਹੀ ਤੇ ਮੀਂਹ ਤੇ ਖੁੱਲ ਕੇ ਤੇ ਪਾ ਤੇ ਦਿੰਦਾ ਮੀਂਹ ਤੇ, ਰੱਬ ਖੁੱਲ ਕੇ ਤੇ ਪਾ ਦਿੰਦਾ ਮੀਂਹ ਤੇ।
ਰੱਬਾ ਮੂੰਹ ਤੇ ਪਾ ਤੇ ਦਿੰਦਾ ਤੇ ਫਿਰ ਤੇ ਸਾਡੇ ਏਸੀ ਵੀ ਤੇ ਫਿਰ ਬੰਦ ਹੁੰਦੇ ਤੇ ਫਿਰ ਹਨਾ।
ਖੁੱਲ ਕੇ ਪਾ ਤੇ ਦਿੰਦਾ।
ਉਹ ਨਾਰਮਲ ਵੀ ਇਹੀ ਗੱਲ ਕਰਦਾ।
ਵਧੀਆ ਲੱਗਦਾ
ਨਹੀਂ, ਉਹ ਨਾਰਮਲ ਹੀ ਆ।
ਕਿ ਨਹੀਂ?
ਪਹਿਲਾਂ ਮੈਨੂੰ ਐ ਕਿ ਵੀ ਗਾਣੇ ਸ਼ਾਇਦ ਜਾਣ ਕੇ ਉਹ ਕਰਦਾ, ਨਹੀਂ ਉਹ ਨਾਰਮਲ ਹੀ।
ਜ਼ਿੰਦਗੀ ਇੱਕ ਦਿਨ ਜੋ ਮੂੰਹ ਚ ਆਏ ਬੋਲੀ ਜੇ ਬੰਦਾ, ਜਾਂ ਸੋਚ ਸੋਚ ਕੇ ਬੋਲਦਾ, ਕੋਈ ਗੁੱਸਾ ਨਾ ਕਰ ਲੇ।
ਥੱਲੇ ਹੱਥ ਮਾਰੀ, ਪੱਤੀਆਂ ਨੂੰ ਹੱਥ ਮਾਰ, ਪੱਤੀਆਂ ਨੂੰ ਹੱਥ ਮਾਰ।
ਮੋਟਿਆ ਉਧਰ ਲਾ ਦੇ ਚਾਰਜ। ਵੇਖਿਆ ਹੀ ਉਹੀ ਨੰਬਰ।
ਲੈ ਹੈ ਪੱਤੀਆਂ ਉੱਤੇ ਦੇ ਲੈ।
ਨਹੀਂ, ਰਹਿਣ ਦੇ ਫਿਰ, ਵੇਖੀ ਬਾਹਲੀ ਕੂਲਿੰਗ ਹੋ ਜਾਣੀ ਹੈ।
ਨਹੀਂ ਨਹੀਂ, ਹੋ ਲੈਂਦੇ ਯਾਰ ਕੂਲਿੰਗ, ਲੈਟ ਦਾ ਕੀ ਪਤਾ ਕਦੋਂ ਤੁਰ ਜੇ। ਗੁੰਮਾ ਲੱਗਿਆ ਪਿਆ ਬਾਹਰ।
ਦਮੂ ਵਾਲਾ ਉਧਰ ਲਾ ਦੇ ਚਾਰਜ।
ਖੈਰ ਲੈ- ਖੇਤਾਂ ਵਾਲੀ ਮੋਟਰਾਂ ਵਾਲੀ ਲਾਈਟ ਤੇ ਦਿਨੇ ਹੋ ਗਈ ਏ।
ਅੱਧੇ ਚੌਵੀ ਘੰਟੇ ਕਰਤੀ।
ਬਸ ਭਗਵੰਤ ਮਾਨ ਨੇ ਨਜ਼ਾਰੇ ਲਾ ਰੱਖੇ ਨੇ।
ਉਹਨੂੰ ਪਤਾ ਵੀ ਇਹ ਮੈਂ
ਕਿਸਾਨਾਂ ਨੂੰ ਨਾ ਲਾਈਟ ਦਿੱਤੀ ਤੇ ਵੋਟਾਂ ਘੱਟ ਪੈਣੀਆਂ ਨੇ।
ਹਾਂ।
ਹੂੰ।
ਆ ਚਾਦਰ ਗੰਦੀ ਹੋਈ ਪਈ ਗਗਨ, ਆ ਵੀ ਧੋ ਦਿੰਦੇ ਆ ਦੇ।
ਅਜੇ ਕੱਲ ਤੇ ਧੋ ਕੇ ਵਿਛਾਈ ਹੈ।
ਆ ਦੇ ਹਾਲਤ ਦੇਖ ਲੈ ਤਾਂ।
ਉੱਤੇ ਜਿਹੜੇ ਬੰਦੇ ਬਹਿੰਦੇ ਨੇ ਉਹ ਕਰ ਦਿੰਦੇ ਕੰਮ ਖਰਾਬ ਬੱਚੇ।
ਸਿਰ ਬੜਾ ਹੀ ਦੁਖਣ ਡਿਆ ਸੱਚੀ ਅੱਜ, ਇੰਨਾ ਸਿਰ ਦੁਖਣ ਡਿਆ ਪੁੱਛਣਾ। ਮੈਂ ਦਵਾਈ ਖਾਣੀ, ਮੈਂ ਚਾਹ ਤੋਂ ਬਾਅਦ ਖਾਵਾਂ। ਆ ਕੀ ਹੋ ਰਿਹਾ ਓਏ? ਆ ਦੇਖੋ, ਇਹ ਟਰੈਕਟਰ ਆਇਆ ਨਹੀਂ, ਇਹਨਾਂ ਨੇ ਹੀ ਕੱਦੂ ਕਰ ਦੇਣਾ। ਫਤਿਹ, ਕੱਪੜੇ ਨਹੀਂ ਗੰਦੇ ਕਰਨੇ, ਸਿੱਧੇ ਭੱਜੋ।
ਥੱਕ ਗਏ।
ਆ ਗਏ ਸਾਡੇ ਭਈਏ ਜੀਰੀ ਲਾਣ।
ਅਰੇ ਕੀ ਲੈ ਮੈਂ ਪਿੰਡ ਦਾ
ਹੈ
ਮਜ਼ਾ ਆ ਰਿਹਾ।
ਮਜ਼ਾ ਆ ਰਿਹਾ? ਪਾਣੀ ਠੰਡਾ ਕਿ ਤੱਤਾ?
ਠੰਡਾ।
ਠੰਡਾ। ਚਲੋ
ਓਹੋ, ਅੱਖ 'ਚ ਕੁਛ ਪੈ ਗਿਆ।
ਬੇਟਾ, ਹੌਲੀ ਭੱਜੋ ਨਾ, ਅੱਖ 'ਚ ਛਿੱਟਾਂ ਪੈ ਗਈਆਂ ਹੋਣੀਆਂ ਨੇ ਗੰਦੀਆਂ। ਪਾਪਾ ਕਿੱਥੇ ਨੇ?
ਆਪਾਂ ਨੱਕਾ ਦੇਖਣ ਗਏ ਨੇ
ਉਹ ਸੀ ਉੱਤੇ
ਆ, ਪਾਣੀ
ਸਿੱਧੇ।
ਕੁਲਵਿੰਦਰ ਪਾਪਾ ਉੱਤੇ ਕਰਦੇ ਨੇ।
ਹੋਰ ਕੋਠੇ ਖੜੇ ਨੇ, ਗੇਟ ਨਹੀਂ ਖੋਲ ਰਹੇ ਕਹਿੰਦੇ।
ਖੋਲੀਏ।
ਚਾਬੀ ਤਾਂ ਮੇਰੇ ਲਵੇ। ਹੈਲੋ
ਮੁੜਕ ਗਿਆ। ਯਾ।
ਫਤਿਹ ਤੇ ਗਗਨ, ਫਤਿਹ ਦੇ ਕੀ ਬਣਿਆ ਈ ਗਗਨ?
ਹੈਲੋ, ਆਪਾਂ ਨਾ ਨਹੀਂ ਆਇਓ।
ਉਹ ਦੇਖ ਤਾਂ ਸਹੀ, ਲੰਮੇ ਪੈ ਰਿਹਾ ਖੇਤਾਂ 'ਚ।
ਅਰੇ ਧਿਆਨ ਨਾਲ ਕਹਿ।
ਮੰਮਾ ਦੇਖੋ।
ਆ ਰਹੀ, ਆ ਰਹੀ, ਆ ਰਹੀ।
ਓਏ ਗੰਦਾ ਕਾਕਾ ਕੀ ਕਰਦਾ?
ਓਏ ਓਏ ਹੌਲੀ।
ਦਮਨ ਚਲੀ ਜਾ, ਦਮਨ ਪਿੱਛੇ ਚਲੀ ਜਾ, ਭੱਜ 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 ਤੂੰ ਵੀ। ਲੈ ਪਾਪਾ ਨੂੰ ਵੀਡੀਓ ਕਾਲ ਲਾ ਕੇ ਦਿਖਾਵਾਂ। ਭੱਜ ਦਮਨ।
ਉਹ ਦੇ, ਹਾਏ ਗੰਦੇ ਹੋ ਜਾਣਾ ਤੁਸੀਂ। ਸਿਰ 'ਚ ਮਿੱਟੀ ਨਾ
ਕਿੱਧਰੋਂ ਦੀ ਵੀ ਲੰਘ ਜਾਵਾਂ, ਗਲੀਆਂ ਸੁੰਨੀਆਂ ਹੋ ਜਾਂਦੀਆਂ ਨੇ।
ਹੈ, ਸਿਰ 'ਚ ਮਿੱਟੀ ਨਾ ਪਾ ਲਿਓ ਚੰਗਾ।
ਨਹੀਂ, ਫਿਰ ਧੋ ਲਾਂਗੇ।
ਫਤਿਹ ਤਾਂ ਕੁਝ ਜ਼ਿਆਦਾ ਹੀ ਓਵਰ ਹੋ ਰਿਹਾ।
ਲੈ ਇੱਧਰ ਆ ਜੀ।
ਮੈਂ ਫੁੱਕ ਰਿਹਾ।
ਫੂਕਰਾ ਏ।
ਲੈ ਫਤਿਹ, ਪਾਪਾ ਦੇਖ ਰਹੇ ਤੈਨੂੰ।
ਹੈਲੋ।
ਉਹ ਦੇਖ, ਹਾਏ ਡਿੱਗੀ ਜਾ ਰਿਹਾ।
ਆਹ ਦੇਖੋ ਕੀ ਕਰਦਾ।
ਸਿੱਧਾ ਤੁਰ ਪੁੱਤ। ਟਰੈਕਟਰ ਆਊਗਾ ਨਾ, ਉਹਦੇ ਉੱਤੇ ਬਹਿ ਜਿਓ। ਹਾਏ ਆ ਕੀ ਬਣ ਗਏ ਤੁਸੀਂ? ਵੇ ਤੁਹਾਡਾ ਤਰੇ ਵੇੜਾ।
ਦਮੂ ਨੂੰ ਬੁਲਾਇਓ।
ਆ ਰਹੀ ਦਮਨ, ਜਾ। ਦਮਨ ਵੀ ਆ ਰਹੀ, ਦਮਨ ਖੇਡੂਗੀ ਤੁਹਾਡੇ ਨਾਲ।
ਦਮੂ ਯਾਰ, ਇਹ ਖੇਤਰ ਸ਼ੀਸ਼ੇ ਜਾਓ।
ਆ ਰਹੀ, ਆ ਰਹੀ, ਦਮਨ ਆ ਰਹੀ ਹੈ।
ਇੱਥੇ ਆ ਰਹੀ ਹੈ।
ਜਾਨੀ ਆ।
ਦਮਨ ਜਾ, ਤੇਰਾ ਵੇਟ ਕਰਦੇ ਪਏ ਨੇ। ਉਹਨਾਂ ਦਾ ਹਾਲ ਤਾਂ ਦੇਖ ਕੀ ਬਣਿਆ, ਵੇਖਿਆ ਇਸ ਤਰ੍ਹਾਂ ਦੀ ਹੈਂ।
ਹਾਂ, ਦੇਖ ਲਿਆ।
ਹੁਣ ਵੀ ਤਿਆਰ ਆ ਜਾਣ ਨੂੰ। ਦਮਨ ਤੂੰ ਵੀ ਐਵੇਂ ਲਿਬੜਨਾ।
ਜੇ ਵਾਲਾਂ ਤੇ ਪੈ ਗਿਆ ਉਹ।
ਕੋਈ ਨਾ, ਵਾਲ ਧੋ ਲਿਓ ਫਿਰ ਕੀ ਹੈ, ਕੋਈ ਗੱਲ ਨਹੀਂ। ਠੀਕ ਆ। ਉਹ ਦੇਖ ਕੀ ਚੱਲਣ ਡਿਆ ਉਹਨਾਂ ਦਾ।
ਮੱਛੀਆਂ ਲੱਗ ਰਹੀਆਂ ਨੇ।
ਮੱਛੀਆਂ। ਦਮਨ ਵੀ ਪਹੁੰਚ ਗਈ। ਦਮਨ ਡਰਦੀ ਡਰਦੀ ਵੜ ਰਹੀ ਵਿੱਚ।